ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਐ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਇੱਧਰ ਆ ਹੈਗੀ ਆ ਜੀ ਆਪਣੀ PR126 ਤੇ ਵਧੀਆ ਝੋਨਾ ਆ ਗਿਆ ਜੀ ਹੁਣ ਇਹ ਆਪਣੀ ਨਿਸਾਰੇ ਤੇ। ਇਹਦੀ ਨਾਲੀ ਹੋ ਗਈ ਆ ਗੋਲ, ਵਧੀਆ ਨਾਲੀ ਸਾਰੀ ਇਹਦੀ ਗੋਲ ਹੋ ਗਈ ਆ ਤੇ ਝੋਨਾ ਵੀ ਸੋਹਣਾ ਖੜ੍ਹਾ ਆ, ਕੋਈ ਕਮੀ ਪੇਸ਼ੀ ਤਾਂ ਹੈ ਨਹੀਂ ਇਹਦੇ 'ਚ। ਇਹਨੂੰ ਹੁਣ ਕਰਾਂਗੇ ਆਪਾਂ ਸਪਰੇਅ ਆਪਣੇ ਹਲਦੀ ਰੋਗ ਵਾਸਤੇ ਤੇ ਨਾਲ ਹੋ ਜਾਏਗੀ ਆਪਣੀ ਸੁੰਡੀ ਦੀ, ਤੇਲੇ ਦੀ। ਸੁੰਡੀ ਤੇਲਾ ਖੈਰ ਹੈ ਤਾਂ ਕੋਈ ਨਹੀਂ, ਪਰ ਜਿਹੜੀ ਸਪਰੇਅ ਆ ਉਹ ਐਡਵਾਂਸ 'ਚ ਹੀ ਕਰ ਲਾਂਗੇ, ਕਿਉਂਕਿ ਫਾਇਦਾ ਹੀ ਉਹਦਾ ਤਾਂ ਆ ਕਿ ਸਪਰੇਅ ਹੋਈ ਹੋਵੇਗੀ ਤੇ ਫਿਰ ਕੋਈ ਸੁੰਡੀ ਤੇਲਾ ਆਉਣ ਦਾ ਚਾਂਸ ਨਹੀਂ ਰਹਿੰਦਾ। ਤੇ ਬਸ ਇਹਨੂੰ ਅੱਜ ਕੱਲ੍ਹ ਦੇ ਵਿੱਚ ਕਰਾਂਗੇ। ਜੀਰੀ ਆ ਗਈ ਆ ਸਾਰੀ, ਨਾਲੀ ਹੋ ਗਈ ਆ ਗੋਲ। ਇੱਕ ਦੋ ਦਿਨਾਂ ਦੇ ਵਿੱਚ ਇਹਦਾ ਜਿਹੜਾ ਸਿੱਟਾ ਆ ਉਹ ਬਾਹਰ ਆ ਜਾਏਗਾ। ਤੇ ਹਲਦੀ ਵਾਸਤੇ ਅਸੀਂ ਇਹਨੂੰ ਕਰਨੀ ਆ blu copper. Blu copper ਦਾ ਰਿਜ਼ਲਟ ਵਧੀਆ ਆਂਦਾ, ਕਿਉਂਕਿ ਸਾਨੂੰ ਤੇ ਕਾਫੀ ਸਾਲ ਹੋ ਗਏ ਆ, ਅਸੀਂ PR126 ਦੇ ਵਿੱਚ ਜਿਹੜੀ ਹਲਦੀ ਵਾਸਤੇ ਅਸੀਂ ਸਪਰੇਅ ਕਰਦੇ ਆਂ, ਅਸੀਂ ਬਲੂ ਕਾਪਰ ਹੀ ਕਰਦੇ ਆਂ ਤੇ ਸਾਨੂੰ ਤਾਂ ਰਿਜ਼ਲਟ ਬਹੁਤ ਵਧੀਆ ਆਇਆ। ਲੋਕ ਤਾਂ ਬਹੁਤ, ਦੁਕਾਨਾਂ ਤੇ ਚਲੇ ਜਾਓ, ਦੁਕਾਨਾਂ ਵਾਲੇ ਤਾਂ ਕਹਿਣਗੇ ਆਹ ਕਰ ਲਓ, ਆਹ ਬੈਸਟ ਆ, ਉਹ ਕਰ ਲਓ। ਇਹ ਦੇਖੋ, ਜਿਹਨੇ ਆਪਣਾ ਮਾਲ ਵੇਚਣਾ ਨਾ, ਉਹਨੇ ਤੇ ਹਰ ਕਿਸੇ ਨੂੰ ਹੀ ਬੈਸਟ ਦੱਸਣਾ। ਤੇ ਅਸੀਂ ਤਾਂ ਆਪਣਾ ਤਜਰਬਾ ਕੀਤਾ ਹੋਇਆ, ਸਾਡਾ ਕਾਪਰ ਨਾਲ ਰਿਜ਼ਲਟ ਵਧੀਆ ਆਂਦਾ, ਅਸੀਂ ਤਾਂ ਇਹੀ ਕਰਦੇ ਆਂ। ਔਰ ਇਹਨੂੰ ਕਰਨਾ ਹੁੰਦਾ ਅਸੀਂ ਨਿਸਾਰੇ ਤੋਂ ਪਹਿਲਾਂ। ਜਿਵੇਂ ਹੁਣ ਇਹਦੀ ਨਾਲੀ ਗੋਲ ਹੋ ਗਈ ਆ ਤੇ ਹੁਣ ਇਹਨੂੰ ਕਰ ਦਿਆਂਗੇ ਸਪਰੇਅ। ਅਗਰ ਇਹਦਾ ਸਿੱਟਾ ਬਾਹਰ ਆ ਗਿਆ, ਨਿਸਰ ਗਿਆ ਝੋਨਾ, ਦਾਣੇ ਮੁੰਜਰਾਂ ਜਿਹੜੀਆਂ ਇਹਦੀਆਂ ਬਾਹਰ ਆ ਗਈਆਂ, ਉਸ ਟਾਈਮ ਬਲੂ ਕਾਪਰ ਨਹੀਂ ਹੋਣੀ, ਕਿਉਂਕਿ ਬਲੂ ਕਾਪਰ ਜਿਹੜੀ ਆ ਨਿਸਾਰੇ ਤੋਂ ਪਹਿਲਾਂ ਹੁੰਦੀ ਆ, ਜਦੋਂ ਜੀਰੀ ਗੋਭ ਤੇ ਹੁੰਦੀ ਆ। ਅਗਰ ਨਿਸਾਰੇ ਦੇ ਉੱਤੇ ਕਰਾਂਗੇ, ਨਿਸਰਨ ਤੋਂ ਬਾਅਦ ਕਰਾਂਗੇ, ਤੇ ਬਲੂ ਕਾਪਰ ਜਿਹੜੀ ਉਹ ਦਾਣੇ ਨੂੰ ਦਾਗੀ ਕਰਦੀ ਆ। ਇਸ ਕਰਕੇ ਇਹਨੂੰ ਅਸੀਂ ਨਿਸਰਨ ਤੋਂ ਪਹਿਲਾਂ ਪਹਿਲਾਂ ਕਰ ਦਾਂਗੇ। ਜਿਵੇਂ ਆਹ ਤੁਸੀਂ ਦੇਖ ਸਕਦੇ ਹੋ, ਆਹ ਇੱਕ ਸਿੱਟਾ ਜਿਹੜਾ ਬਾਹਰ ਆ ਗਿਆ ਆ, ਇਹਦੇ ਉੱਤੇ ਹੁਣ ਜਦੋਂ ਬਲੂ ਕਾਪਰ ਪਏਗੀ ਨਾ, ਇਹ ਦਾਣਾ ਦਾਗੀ ਹੋ ਜਾਏਗਾ। ਇਸ ਕਰਕੇ ਅਸੀਂ ਇਹਨੂੰ ਅੱਜ ਕੱਲ੍ਹ ਦੇ ਵਿੱਚ ਸਪਰੇਅ ਕਰ ਦਿਆਂਗੇ। ਚਲੋ, ਕੋਈ ਇੱਕ ਅੱਧਾ ਦਾਣਾ ਬਾਹਰ ਆ ਗਿਆ, ਕੋਈ ਦਿੱਕਤ ਨਹੀਂ, ਇੰਨਾ ਕੁ ਤੇ ਚੱਲ ਜਾਂਦਾ ਹੈ। ਜ਼ਿਆਦਾ ਨਾ ਆਵੇ, ਇਸ ਕਰਕੇ ਉਸ ਤੋਂ ਪਹਿਲਾਂ ਪਹਿਲਾਂ ਇਹਨੂੰ ਜਿਹੜੀ ਅਸੀਂ ਸਪਰੇਅ ਕੱਢ ਦੇਣੀ ਆ। ਤੇ ਵਧੀਆ ਰਿਜ਼ਲਟ ਵਧੀਆ ਆਂਦਾ ਇਹਦਾ। ਨਾਲ ਤੇਲੇ ਦੀ, ਸੁੰਡੀ ਦੀ ਉਹ ਕਰ ਦਿਆਂਗੇ, ਨਾਲ ਬਲਾਈਟ ਵਾਸਤੇ ਕਰ ਲਾਂਗੇ ਵੀ ਕੋਈ ਆਉਣ ਵਾਲੇ ਸਮੇਂ 'ਚ ਕੋਈ ਬਲਾਈਟ ਵਗੈਰਾ ਨਹੀਂ ਆਵੇ।
ਤੇ ਨਾਲ ਇਹਦੇ ਪੈ ਜਾਏਗੀ ਆਪਣੀ ਪੋਟਾਸ਼ ਪਾ ਲਾਂਗੇ, ਕੋਈ ਪੋਟਾਸ਼ ਦੇ ਨਾਲ ਜਿਹੜਾ ਆ ਉਹ ਦਾਣਾ ਜਿਹੜਾ ਚਮਕ ਆਉਂਦੀ ਆ ਦਾਣੇ ਦੇ। ਤੇ ਵਧੀਆ ਇਹ ਦੋ ਚਾਰ ਦਵਾਈਆਂ ਜਿਹੜੀਆਂ ਮਿਲਾ ਕੇ ਅੱਜ ਕੱਲ੍ਹ ਦੇ ਵਿੱਚ ਹੋ ਸਕਿਆ ਤੇ ਅੱਜ ਸ਼ਾਮ ਨੂੰ ਹੀ ਕੱਢ ਦਾਂਗੇ, ਨਹੀਂ ਤੇ ਕੱਲ੍ਹ ਕੁੱਲ੍ਹ ਨੂੰ ਇਹਦੀ ਸਪਰੇਅ ਕਰ ਦਿਆਂਗੇ, ਕਿਉਂਕਿ ਅੱਜ ਥੋੜ੍ਹਾ ਮੌਸਮ ਵੀ ਬੱਦਲ ਹੋਇਆ ਪਿਆ ਆ ਤੇ ਛਿੱਟਾਂ ਵੀ ਕੋਈ ਕੋਈ ਛਿੱਟ ਡਿੱਗਦੀ ਪਈ ਆ। ਇਸ ਕਰਕੇ ਮੌਸਮ ਦਾ ਸਿਸਟਮ ਜਿਹਾ ਦੇਖ ਕੇ ਜੇ ਅਗਰ ਅੱਜ ਸ਼ਾਮ ਤੱਕ ਮੌਸਮ ਖੁੱਲ੍ਹਦਾ ਤੇ ਅੱਜ ਕੱਢ ਦਿਆਂਗੇ, ਨਹੀਂ ਤਾਂ ਫਿਰ ਕੱਲ੍ਹ ਤੱਕ ਕਰ ਹੀ ਦਿਆਂਗੇ ਇਹਨੂੰ, ਕਿਉਂਕਿ ਜ਼ਿਆਦਾ ਦੇਰ ਰੁਕਾਂਗੇ ਤੇ ਫਿਰ ਸਿੱਟੇ ਬਾਹਰ ਆਉਣਗੇ, ਫਿਰ ਓਨੇ ਸਿੱਟੇ ਦਾਗੀ ਹੁੰਦੇ ਜਾਣਗੇ। ਤੇ ਇੱਕ ਅੱਧੇ ਦਿਨ 'ਚ ਇਹਨੂੰ ਸਪਰੇਅ ਕਰਕੇ ਤੇ ਇਹ ਤੋਂ ਵੀ ਹੋਵਾਂਗੇ ਫ੍ਰੀ। ਫਿਰ ਬਾਕੀ ਪਿੱਛੇ ਨੰਬਰ ਆ ਜਾਏਗਾ ਆਪਣਾ PR114 ਦਾ। ਉਸ ਤੋਂ ਪਹਿਲਾਂ ਪਹਿਲਾਂ ਆਹ ਸਾਰੀਆਂ ਕੱਢ ਲੈਂਦੇ ਆਂ।